ਹਰ ਟਾਈਮ ਦਿਮਾਗ ਡਿਪਰੈਸ਼ਨ, ਟੈਨਸ਼ਨ ਦੇ ਵਿੱਚ ਰਹਿੰਦਾ, ਬਹੁਤ ਦਵਾਈਆਂ ਲੈ ਲੈ ਕੇ ਤੁਸੀਂ ਥੱਕ ਚੁੱਕੇ ਹੋ। ਅੱਜ ਇੱਕ ਗਲਾਸ ਪਾਣੀ ਦਾ ਤੇ ਇੱਕ ਪੀਸ ਖੀਰਾ ਕਿਵੇਂ ਤੁਹਾਡੀਆਂ ਜਿਹੜੀਆਂ ਪੁਰਾਣੀਆਂ ਤੋਂ ਬਿਮਾਰੀਆਂ ਪੁਰਾਣੀਆਂ ਬਿਮਾਰੀਆਂ ਨੇ, ਉਹਨਾਂ ਨੂੰ ਠੀਕ ਕਰ ਸਕਦਾ। ਇਸ ਪਾਣੀ ਦੇ ਗਲਾਸ ਦਾ ਜਾਦੂ ਦੇਖ ਕੇ ਤੁਸੀਂ ਹੈਰਾਨ ਰਹਿ ਜਾਓਗੇ, ਕਿਉਂਕਿ ਪਾਣੀ ਬ੍ਰਹਿਮੰਡ ਦਾ ਇੱਕ ਆਪਣਾ ਹਿੱਸਾ ਹੈਗਾ। ਕਹਿੰਦੇ ਜਦੋਂ ਵੀ ਦੁਨੀਆ ਤੇ ਪਰਲੋ ਆਈ ਹੈ, ਜਦੋਂ ਵੀ ਦੁਨੀਆ ਦਾ ਜਿਵੇਂ ਕਿ ਤ੍ਰੇਤਾ ਯੁੱਗ, ਸਤਯੁੱਗ, ਦੁਆਪਰ ਯੁੱਗ ਖਤਮ ਹੋਏ ਨੇ, ਤਾਂ ਕਹਿੰਦੇ ਉਹ ਜਲ ਦੇ ਵਿੱਚ ਹੀ ਸਮਾਏ ਨੇ। ਤੁਹਾਨੂੰ ਦੁਆਪਰਾ ਨਗਰੀ ਤਾਂ ਹੁਣ ਵੀ ਕਹਿੰਦੇ ਸਮੁੰਦਰ ਦੇ ਵਿੱਚ ਮਿਲਦੀ ਹੈਗੀ, ਉਹਦੇ ਕੁਝ ਅੰਸ਼ ਮਿਲਦੇ ਨੇ ਜਿਹੜੇ ਕਿ ਉੱਥੋਂ ਦੇਖ ਚੁੱਕੇ ਨੇਗੇ। ਅੱਜ ਮੈਂ ਤੁਹਾਨੂੰ ਦੱਸੂੰਗੀ ਕਿ ਤੁਸੀਂ ਕਿਵੇਂ ਆਪਦੀ ਪੁਰਾਣੀ ਤੋਂ ਪੁਰਾਣੀ ਬਿਮਾਰੀ, ਜਿਵੇਂ ਕਿ ਤੁਹਾਨੂੰ ਸੁਸਤੀ ਹੈ, ਡਿਪਰੈਸ਼ਨ ਹੈ, ਟੈਨਸ਼ਨ ਹੈ, ਪੇਟ ਦੀਆਂ ਬਿਮਾਰੀਆਂ ਨੇ, ਮੋਟਾਪਾ। ਕਈ ਭੈਣ ਭਰਾਵਾਂ ਦੇ ਮੈਨੂੰ ਮੈਸੇਜ ਆਉਂਦੇ, ਦੀਦੀ ਸਾਨੂੰ ਬੈਲੀ ਫੈਟ ਹੈ ਇਕੱਲੀ, ਹਨਾ, ਪੇਟ ਪੇਟ ਦਾ ਮੋਟਾਪਾ ਹੈਗਾ, ਜਾਂ ਤੁਸੀਂ ਨਾ ਥੋੜਾ ਚਿਰ ਤੁਰਦੇ ਹੋ ਥੱਕ ਜਾਂਦੇ ਹੋ, ਸਵੇਰੇ ਉੱਠਣ ਸਾਰ ਸੁਸਤੀ ਵਗੈਰਾ ਤੁਹਾਨੂੰ ਪੈਂਦੀ ਹੈ। ਤਾਂ ਜਿਹੜੀ ਚੀਜ਼ ਮੈਂ ਅੱਜ ਤੁਹਾਨੂੰ ਇਹ ਦੱਸਣ ਲੱਗੀ ਨਾ, ਅਗਰ ਤੁਸੀਂ ਇਸ ਚੀਜ਼ ਨੂੰ ਲਗਾਤਾਰ ਕਰਨ ਲੱਗੇ ਨਾ, ਤਾਂ ਮੈਂ ਤੁਹਾਨੂੰ ਲਿਖ ਕੇ ਦੇਣ ਲਈ ਤਿਆਰ ਹਾਂ ਕਿ ਇੱਕ ਮਹੀਨੇ ਦੇ ਵਿੱਚ ਤੁਹਾਡਾ ਘੱਟੋ ਘੱਟ ਚਾਰ ਪੰਜ ਕਿਲੋ weight ਜ਼ਰੂਰ ਘਟੇਗਾ। ਜਿਵੇਂ ਮੈਂ ਤੁਹਾਨੂੰ ਦੱਸੂੰਗੀ ਤੁਸੀਂ ਇਹ ਖੀਰੇ ਦਾ ਤੇ ਇਸ ਪਾਣੀ ਦਾ ਕਿਵੇਂ ਇਸਤੇਮਾਲ ਕਰਨਾ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਆਪਣੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਦੀ ਜਿਹੜੀ ਵੀਡੀਓ ਹੈ ਨਾ, ਇਹਨੂੰ ਤੁਸੀਂ ਆਪਣੇ ਜੀਵਨ ਦਾ ਇੱਕ ਹਿੱਸਾ ਬਣਾ ਲਓ। ਸਿਰਫ ਦੋ ਮਿੰਟ ਦਾ ਕੰਮ ਹੈ ਇਹ, ਕੋਈ ਇਹ ਨਹੀਂ ਹੈਗਾ ਵੀ ਤੁਹਾਨੂੰ ਬਹੁਤ ਟਾਈਮ ਲੱਗੇਗਾ। ਤਾਂ ਤੁਸੀਂ ਨੇ ਕਰਨਾ ਕੀ ਹੈ, ਇਸ ਤਰੀਕੇ ਨਾਲ ਇੱਕ ਨਾ ਕੱਚ ਦਾ ਗਲਾਸ ਲੈਣਾ। ਜਦੋਂ ਸਵੇਰੇ ਤੁਸੀਂ ਉੱਠਦੇ ਹੋ ਮਾਰਨਿੰਗ ਟਾਈਮ, ਉੱਠਣ ਸਾਰ ਤੁਸੀਂ ਨੇ ਇੱਕ ਕੱਚ ਦਾ ਗਲਾਸ ਲੈਣਾ, ਉਹਦੇ ਵਿੱਚ ਤੁਸੀਂ ਨੇ ਪਾਣੀ ਪਾ ਲੈਣਾ। ਪਾਣੀ ਪਾ ਕੇ ਉਸ ਤੋਂ ਬਾਅਦ ਤੁਸੀਂ ਨੇ ਖੀਰਾ ਲੈਣਾ। ਖੀਰਾ ਨਾ ਇਹ ਚਾਈਨਾ ਜੇ ਵਾਲਾ ਖੀਰਾ, ਇਹ ਨਹੀਂ ਦੇਸੀ ਖੀਰੇ ਜਿਹੜੇ ਆਪਣੇ ਹੁੰਦੇ ਨੇ ਉਹ ਲੈਣਾ ਹੈਗਾ, ਹਨਾ। ਫਿਰ ਤੁਸੀਂ ਨੇ ਕਰਨਾ ਕੀ ਹੈ, ਅਗਰ ਤੁਹਾਨੂੰ ਉਹ ਨਹੀਂ ਮਿਲਦੇ ਤਾਂ ਤੁਸੀਂ ਇਹ ਵੀ ਲੈ ਸਕਦੇ ਹੋ, ਕਿਉਂਕਿ ਕਈ ਵਾਰੀ ਫੋਰਨ ਤੋਂ ਬਹੁਤ ਭੈਣ ਭਰਾ ਮੇਰੇ ਨਾਲ ਜੁੜੇ ਨੇ, ਨਹੀਂ ਮਿਲਦੀ ਹੈ ਨਾ ਉਹ ਚੀਜ਼। ਤਾਂ ਤੁਸੀਂ ਨੇ ਕੀ ਕਰਨਾ, ਇਸ ਨੂੰ ਨਾ ਇੰਨਾ ਕੁ ਕੱਟ ਲੈਣਾ, ਜਿਵੇਂ ਕਿ ਆਪਣਾ ਤਿੰਨ ਪੀਸ ਹੁੰਦੇ ਆ ਹਨਾ ਖੀਰੇ ਦੇ। ਫਿਰ ਇਹਨਾਂ ਨੂੰ ਨਾ ਛੋਟੇ ਛੋਟੇ ਇਦਾਂ ਜਿਵੇਂ ਆਪਾਂ ਸਲਾਦ ਦੇ ਰੂਪ ਦੇ ਵਿੱਚ ਖਾਂਦੇ ਆ, ਤਾਂ ਤੁਸੀਂ ਨੇ ਇਸ ਤਰੀਕੇ ਨਾਲ ਕੱਟ ਲੈਣੇ ਨੇ। ਫਿਰ ਇਹਨਾਂ ਨੂੰ ਕਰਨਾ ਕੀ ਹੈ, ਇਹਨਾਂ ਨੂੰ ਤੁਸੀਂ ਨੇ ਪਾਣੀ ਹੈ ਜਿਹੜਾ ਆਪਣਾ ਉਹਦੇ ਵਿੱਚ ਪਾ ਲੈਣਾ। ਜਿਹੜਾ ਇਹ ਪਾਣੀ ਹੈ ਇਹ ਨਾਰਮਲ ਹੈ, ਕੋਈ ਜ਼ਿਆਦਾ ਠੰਡਾ ਪਾਣੀ ਨਹੀਂ ਲੈਣਾ ਤੁਸੀਂ ਨੇ, ਜ਼ਿਆਦਾ ਗਰਮ ਪਾਣੀ ਨਹੀਂ ਲੈਣਾ ਹੈਗਾ, ਬਿਲਕੁਲ ਨਾਰਮਲ ਪਾਣੀ ਜਿਹੜਾ ਕਿ ਆਪਣੀ ਟੂਟੀ ਵਗੈਰਾ ਦਾ ਹਨਾ, ਨਲ ਵਗੈਰਾ ਦਾ ਹੁੰਦਾ ਹੈਗਾ। ਠੰਡਾ ਪਾਣੀ ਨਹੀਂ ਤੁਸੀਂ ਨੇ ਪੀਣਾ ਹੈਗਾ। ਤੁਸੀਂ ਸਵੇਰੇ ਉੱਠਣ ਸਾਰ ਇਸ ਚੀਜ਼ ਨੂੰ ਇਸ ਤਰੀਕੇ ਨਾਲ ਪਾ ਕੇ ਰੱਖ ਦੇਣਾ। ਤੁਸੀਂ ਸ਼ਾਮ ਨੂੰ ਵੀ ਪਾ ਕੇ ਰੱਖ ਸਕਦੇ ਹੋ, ਥੋੜੀ ਜਿਹੀ ਗਰਮੀ ਹੈ ਮੈਂ ਤਾਂ ਕਹਿਣੀ ਵੀ ਸਵੇਰੇ ਹੀ ਪਾ ਲਿਓ ਤੁਸੀਂ ਹਨਾ। ਫਿਰ ਇਹਦੇ ਵਿੱਚ ਤੁਸੀਂ ਕੀ ਪਾਉਣਾ, ਇੱਕ ਚੁਟਕੀ ਨਾ ਤੁਸੀਂ ਨੇ ਪੀਸ ਕੇ ਰੱਖ ਲੈਣਾ ਹੈਗਾ ਸੌਂਫ ਨੂੰ। ਸੌਂਫ ਨੂੰ ਪਹਿਲਾਂ ਪੀਸ ਲੈਣਾ, ਕੋਈ ਭੁੰਨਣਾ ਨਹੀਂ, ਕੁਛ ਨਹੀਂ ਕਰਨਾ। ਇਸੇ ਤਰੀਕੇ ਨਾਲ ਸੌਂਫ ਤੇ ਅਜਮੈਨ, ਜਿਵੇਂ ਤੁਸੀਂ ਪੰਜਾਹ ਗ੍ਰਾਮ ਸੌਂਫ ਲੈ ਲਿਓ, ਪੰਜਾਹ ਗ੍ਰਾਮ ਅਜਮੈਨ ਲੈ ਲਿਓ, ਦੋਨਾਂ ਨੂੰ ਪੀਸ ਲੈਣਾ। ਪੀਸ ਕੇ ਫਿਰ ਇੱਕ ਚੁਟਕੀ ਉਹ ਇਹਦੇ ਵਿੱਚ ਤੁਸੀਂ ਨੇ ਪਾ ਲੈਣੀ ਹੈ। ਇੱਕ ਹਰੀ ਇਲਾਇਚੀ ਪਾਉਣੀ ਹੈ, ਇੱਕ ਹਰੀ ਇਲਾਇਚੀ, ਇੱਕ ਉਹ ਪਾਊਡਰ ਨੂੰ ਤੁਸੀਂ ਪੀਸ ਕੇ ਰੱਖ ਲਓ। ਸਵੇਰੇ ਉੱਠਣ ਸਾਰ ਬਸ ਇੱਕ ਚੁਟਕੀ ਪਾਣੀ ਦੇ ਵਿੱਚ ਪਾ ਲਓ, ਜਾਂ ਸ਼ਾਮ ਨੂੰ ਪਾ ਕੇ ਰੱਖ ਦਿਓ। ਕਈ ਵਾਰੀ ਹੁੰਦਾ ਵੀ ਸਵੇਰੇ ਆਪਾਂ ਤੋਂ ਨਹੀਂ ਹੁੰਦਾ ਨਾ, ਤਾਂ ਤੁਸੀਂ ਸ਼ਾਮ ਨੂੰ ਇਸ ਨੂੰ ਤਿਆਰ ਕਰਕੇ ਰੱਖ ਦਿਓ। ਇਸੇ ਤਰੀਕੇ ਨਾਲ ਖੀਰਾ ਪਾਉਣਾ, ਇੱਕ ਚੁਟਕੀ ਤੁਸੀਂ ਨੇ ਉਸ ਪਾਊਡਰ ਦੀ, ਅਜਮੈਨ ਤੇ ਸੌਂਫ ਦੀ, ਤੇ ਇੱਕ ਹਰੀ ਇਲਾਇਚੀ ਤੇ ਥੋੜਾ ਜਿਹਾ ਪੀਸ ਟੁਕੜਾ ਤੁਹਾਡੇ ਕੋਲੇ ਅਦਰਕ ਹੈਗਾ ਤਾਂ ਉਸ ਚੀਜ਼ ਦਾ ਪਾ ਲਓ।
ਅਗਰ ਤੁਹਾਡੇ ਕੋਲ ਪੁਦੀਨਾ ਜਾਂ ਤੁਲਸੀ ਹੈਗੀ ਹੈ ਤਾਂ ਤੁਸੀਂ ਉਹ ਵੀ ਪਾ ਲਓ। ਫਿਰ ਤੁਸੀਂ ਕਰਨਾ ਕੀ ਹੈ, ਘੱਟੋ ਘੱਟ ਇਸ ਪਾਣੀ ਨੂੰ ਤੁਸੀਂ ਨੇ ਇੱਕ ਘੰਟਾ ਜਾਂ ਅੱਧਾ ਘੰਟਾ ਰੱਖਣਾ। ਜੇ ਸ਼ਾਮ ਨੂੰ ਰੱਖਿਆ ਹੋਇਆ ਤਾਂ ਤੁਸੀਂ ਦੇਖੋ ਸਵੇਰੇ ਉੱਠਣ ਅਨੁਸਾਰ ਤੁਸੀਂ ਪੀ ਸਕਦੇ ਹੋ। ਇਹ ਪਾਣੀ ਪੀਣ ਤੋਂ ਪਹਿਲਾਂ ਤੁਸੀਂ ਨੇ ਚਾਹ ਨਹੀਂ ਪੀਣੀ, ਜਿਹੜੀ ਆਪਾਂ ਬੈੱਡ ਟੀ ਪੀਂਦੇ ਆ ਨਾ, ਉਹ ਨਹੀਂ ਪੀਣੀ ਹੈਗੀ। ਤੁਸੀਂ ਹੈਰਾਨ ਰਹਿ ਜਾਓਗੇ ਇਸ ਚੀਜ਼ ਦੇ ਨਤੀਜੇ ਦੇਖ ਕੇ। ਤੁਹਾਨੂੰ ਕੋਈ ਵੀ ਡਾਈਟ ਦਾ ਕੋਈ ਇਹ ਨਹੀਂ ਹੈਗਾ ਵੀ ਤੁਸੀਂ ਨੇ ਹਨਾ ਆਪਣੀ ਖੁਰਾਕ ਘਟਾਉਣੀ ਹੈ ਜਾਂ ਤੁਸੀਂ ਇਦਾਂ ਕਰਨਾ ਹੈ ਹਨਾ। ਤੁਸੀਂ ਆਪਦੀ ਪ੍ਰੋਪਰ ਡਾਈਟ ਜਿਵੇਂ ਕਿ ਬਦਾਮ, ਕਾਜੂ, ਅਖਰੋਟ ਹਨਾ, ਇਹ ਚੀਜ਼ ਜ਼ਰੂਰ ਲੈਣੀ ਸ਼ੁਰੂ, ਕਿਉਂਕਿ ਬੀ ਬਾਰਾਂ ਤੇ ਵਿਟਾਮਿਨ ਡੀ ਦੀ ਬਹੁਤ ਘਾਟ ਪੈ ਰਹੀ ਹੈ। ਹੁਣ ਫਿਰ ਤੁਸੀਂ ਕਰਨਾ ਕੀ ਹੈ, ਜਦੋਂ ਤੁਸੀਂ ਇਹ ਪਾਣੀ ਦਾ ਗਲਾਸ ਤਿਆਰ ਕਰ ਲਿਆ ਨਾ, ਇਹਨੂੰ ਆਪਣੇ ਹੱਥ ਦੇ ਵਿੱਚ ਫੜਨਾ। ਹੱਥ ਦੇ ਵਿੱਚ ਫੜ ਕੇ ਅਗਰ ਤੁਸੀਂ ਜਪਜੀ ਸਾਹਿਬ ਜੀ ਦਾ ਪਾਠ ਕਰ ਸਕਦੇ ਹੋ ਤਾਂ ਜਪਜੀ ਸਾਹਿਬ ਜੀ ਦਾ ਪਾਠ ਕਰੋ। ਅਗਰ ਤੁਹਾਡੇ ਕੋਲੇ ਨਹੀਂ ਟਾਈਮ, ਤੁਸੀਂ ਜਪਜੀ ਸਾਹਿਬ ਜੀ ਦਾ ਪਾਠ ਨਹੀਂ ਕਰ ਸਕਦੇ, ਤਾਂ ਤੁਸੀਂ ਇਸ ਤਰੀਕੇ ਨਾਲ ਨਾ ਆਪਣੇ ਇੱਕ ਹੱਥ ਨੀਚੇ ਤੇ ਇੱਕ ਹੱਥ ਉੱਪਰ ਆਪਾਂ ਨਾ ਇਸ ਪਾਣੀ ਨੂੰ ਵਾਈਬ੍ਰੇਟ ਕਰਾਂਗੇ, ਆਪਾਂ ਇਸ ਪਾਣੀ ਨੂੰ ਚਾਰਜ ਕਰਾਂਗੇ, ਆਪਾਂ ਇਸ ਪਾਣੀ ਦੇ ਵਿੱਚ ਵਾਹਿਗੁਰੂ ਸਿਮਰਨ ਦੀ ਸ਼ਕਤੀ ਲੈ ਕੇ ਜਾਵਾਂਗੇ। ਦੇਖੋ, ਜਿਹਨੇ ਤਤਕਰਾ ਵਿਤਕਰਾ ਕਰਨਾ, ਮੈਂ ਉਹਨੂੰ ਕੁਝ ਨਹੀਂ ਕਹਿ ਸਕਦੀ, ਜਿਹੜੇ ਨੇ ਵਿਸ਼ਵਾਸ ਕਰਨਾ ਉਹਨੂੰ ਸਭ ਕੁਝ ਮਿਲੂਗਾ ਮਿਲੂਗਾ। ਯਕੀਨ ਰੱਖਿਓ, ਤੁਸੀਂ ਨਾ ਇਸ ਚੀਜ਼ ਨੂੰ ਦਸ ਪੰਦਰਾਂ ਦਿਨ ਲਗਾਤਾਰ ਕਰਕੇ ਦੇਖਿਓ ਤਾਂ ਤੁਹਾਡੀ ਜਿਹੜੀ ਬਾਡੀ ਹੈ ਨਾ ਕਿੰਨੀ ਐਕਟਿਵ ਹੋਊਗੀ। ਜਿਹੜੇ ਤੁਹਾਡੇ ਮਨ ਦੇ ਵਿੱਚ ਟੈਨਸ਼ਨ, ਡਿਪਰੈਸ਼ਨ, ਹਰ ਟਾਈਮ ਸੁਸਤੀ, ਹਰ ਟਾਈਮ ਨਾ ਤੁਹਾਨੂੰ ਭੁੱਖ ਨਹੀਂ ਲੱਗਦੀ ਤੇ ਆਪਣਾ ਪੇਟ ਵਧਿਆ ਵਧਿਆ ਫੁੱਲਿਆ ਫੁੱਲਿਆ, ਹਰ ਟਾਈਮ ਕਬਜ਼ ਦੀ ਪ੍ਰੋਬਲਮ ਰਹਿੰਦੀ ਹੈ, ਤੁਸੀਂ ਐਂ ਲਾ ਲਓ ਵੀ ਤੁਹਾਡੀਆਂ ਨੜਿੰਨਵੇਂ ਪਰਸੈਂਟ ਬਿਮਾਰੀਆਂ ਨੂੰ ਠੀਕ ਕਰ ਦੂਗਾ ਇਹ। ਇਹਦੇ ਵਿੱਚ ਤੁਸੀਂ ਅੱਧਾ ਨਿੰਬੂ ਕੱਟ ਕੇ ਵੀ ਪਾ ਸਕਦੇ ਹੋ, ਜਿਵੇਂ ਅੱਧਾ ਨਿੰਬੂ ਕੱਟ ਕੇ ਉਹਦਾ ਪੀਸ ਪਾ ਲਓ ਤਾਂ ਤੁਸੀਂ ਜਿਵੇਂ ਡੀ ਆਪਾਂ ਡੀਟੌਕਸ ਵਾਟਰ ਤੁਸੀਂ ਨਾ ਲੈ ਕੇ ਆਉਣਾ ਤਾਂ ਬਹੁਤ ਮਹਿੰਗਾ ਬਣਦਾ, ਪਰ ਇਹ ਚੀਜ਼ ਹੈ ਜਿਹੜੀ ਨਾ ਹੁਣ ਜਿਵੇਂ ਅੱਗੇ ਗਾਜਰਾਂ ਆ ਜਾਣਗੀਆਂ, ਸਲਗਮ ਆ ਜਾਣਗੇ, ਚੁਕੰਦਰ ਆ ਜਾਣਗੇ ਨਾ, ਉਹ ਤੁਸੀਂ ਇਹਦੇ ਵਿੱਚ ਵੀ ਪਾ ਕੇ ਇੱਕ ਇੱਕ ਪੀਸ ਇੱਦਾਂ ਹੀ ਪਾ ਕੇ ਨਾ ਤੁਸੀਂ ਜੱਗ ਵਗੈਰਾ ਬਣਾ ਕੇ ਰੱਖ ਲਓ। ਸਾਰਾ ਦਿਨ ਤੁਸੀਂ ਉਹੀ ਪਾਣੀ ਪੀਓ ਤਾਂ ਤੁਹਾਡੀ ਬਾਡੀ ਦੇਖੋ ਕਿੰਨੀ ਜ਼ਿਆਦਾ ਨਾਲ ਤੁਹਾਡਾ ਖੂਨ ਹਨਾ, ਜਿਹੜਾ ਆਪਣਾ ਕਹਿੰਦੇ ਵੀ ਆਪਣੇ ਖੂਨ ਦੇ ਵਿੱਚ ਗੰਢਾਂ ਜੰਮ ਗਈਆਂ, ਆਪਣੇ ਖੂਨ ਦੇ ਵਿੱਚ ਨਾ ਕੈਸਟਰੋਲ ਵੱਧ ਗਿਆ ਜਾਂ ਆਪਾਂ ਕੁਝ ਵੀ ਤੁਹਾਨੂੰ ਬਿਮਾਰੀਆਂ ਨੇ, ਮੈਂ ਤੁਹਾਨੂੰ ਦੱਸਾਂ ਵੀ ਆਪਣੀ ਨਿਗਾਹ ਕਮਜ਼ੋਰ, ਆਪਣੇ ਬੱਚਿਆਂ ਨੂੰ ਨਾ ਬਹੁਤ ਜ਼ਿਆਦਾ ਤੁਹਾਨੂੰ ਇਸ ਚੀਜ਼ ਦਾ ਬੈਨੀਫਿਟ ਹੋਊਗਾ। ਫਿਰ ਤੁਸੀਂ ਨੇ ਇਸ ਨੂੰ ਪੀਣਾ ਕਿਵੇਂ? ਪੀਣਾ ਇਹਨੂੰ ਨਾ ਪੈਰਾਂ ਭਾਰ, ਚਾਹੇ ਤੁਸੀਂ ਬੈੱਡ ਤੇ ਬੈਠ ਜਾਓ, ਚਾਹੇ ਤੁਸੀਂ ਨੀਚੇ ਬਹਿ ਜਾਓ, ਕੋਸ਼ਿਸ਼ ਕਰਿਓ ਕਿ ਪੈਰਾਂ ਭਾਰ ਬੈਠ ਜਾਓ ਤੁਸੀਂ ਹਨਾ। ਪਹਿਲਾਂ ਤੁਸੀਂ ਦੇਖੋ ਜਪਜੀ ਸਾਹਿਬ ਜੀ ਦਾ ਪਾਠ ਕਰਨਾ ਹੈ, ਅਰਦਾਸ ਕਰਨੀ ਹੈ, ਉਸ ਤੋਂ ਬਾਅਦ ਫਿਰ ਤੁਸੀਂ ਜੇ ਜਪਜੀ ਸਾਹਿਬ ਦਾ ਪਾਠ ਨਹੀਂ ਕਰ ਸਕਦੇ ਤਾਂ ਤੁਸੀਂ ਕਰਨਾ ਹੈ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਮਤਲਬ ਕਿ ਸੁਰਤ ਨੂੰ ਇਸ ਜਲ ਦੇ ਵਿੱਚ ਟਿਕਾਉਣ ਦੀ ਕੋਸ਼ਿਸ਼ ਕਰਨੀ ਹੈ, ਅੱਖਾਂ ਬੰਦ ਕਰਕੇ ਵਾਹਿਗੁਰੂ, ਚਾਹੇ ਖੋਲ ਕੇ ਰੱਖ ਲਓ ਤੁਸੀਂ। ਇਹਦੇ ਨਾਲ ਨਾ ਜਿਹੜਾ ਇਹ ਤੁਹਾਡਾ ਪਾਣੀ ਹੈ ਨਾ, ਇਹ ਇੱਕ ਅੰਮ੍ਰਿਤ ਬਣੇਗਾ, ਇੱਕ ਜਲ ਬਣੇਗਾ, ਇੱਕ ਦਵਾਈ ਬਣੇਗੀ ਤੁਹਾਡੀ। ਤੇ ਨਾਲ ਫਿਰ ਇੱਕ ਸ਼ਬਦ ਜ਼ਰੂਰ ਬੋਲਦੇ ਨੇ, ਵੈਦਾਂ ਸੰਦਾਂ ਸੰਗ ਇਕੱਠਾ ਹੁਆ, ਔਖਦ ਆਵੇ ਰਾਸ ਵਿੱਚ ਆਪ ਖਲੋਆ। ਵਾਹਿਗੁਰੂ ਜੀ ਕਿਰਪਾ ਕਰੋ। ਬਹੁਤ ਦੇਖੋ ਡਾਕਟਰ ਵੈਦ ਹਕੀਮ ਇੱਕ ਬਹਾਨਾ ਬਣਦੇ ਆ, ਕਰਨ ਵਾਲੇ ਤਾਂ ਤੁਸੀਂ ਹੋ ਪਿਤਾ ਜੀ, ਕਿਰਪਾ ਕਰੋ। ਫਿਰ ਤੁਸੀਂ ਇਸ ਪਾਣੀ ਨੂੰ ਪੈਰਾਂ ਭਰ ਬਹਿ ਕੇ, ਜਿਹੜੇ ਆਪਣਾ weight ਘਟਾਉਣਾ ਚਾਹੁੰਦੇ ਨੇ, ਆਪਣਾ ਬੈਲੀ ਫੈਟ ਘਟਾਉਣਾ ਚਾਹੁੰਦੇ ਆ, ਆਪਣੇ ਪੱਟਾਂ ਤੋਂ, ਛਾਤੀ ਤੋਂ, ਕਿਤੋਂ ਵੀ ਆਪਣੇ ਸਾਹ ਚੜਦਾ ਤੁਹਾਡਾ ਤੁਰਨ ਵੇਲੇ ਨਾ, ਵਜਨ ਨਹੀਂ ਘਟ ਰਿਹਾ, ਤੁਸੀਂ ਬਹੁਤ ਦਵਾਈਆਂ ਲੈ ਲਈਆਂ, ਦਵਾਈਆਂ ਦੇ ਕਈ ਵਾਰੀ ਸਾਈਡ ਇਫੈਕਟ ਵੀ ਹੋ ਜਾਂਦੇ ਨੇ, ਤਾਂ ਤੁਸੀਂ ਕਰਨਾ ਕੀ ਹੈ, ਪੈਰਾਂ ਭਰ ਬੈਠ ਜਾਣਾ, ਪੈਰਾਂ ਭਰ ਬੈਠ ਕੇ ਫਿਰ ਇਹਨੂੰ ਇੱਕ ਘੁੱਟ ਭਰਨੀ ਹੈ, ਦੋ ਮਿੰਟ ਰੁਕਣਾ, ਦੁਬਾਰਾ ਤੋਂ ਫਿਰ ਤੁਸੀਂ ਇੱਕ ਘੁੱਟ ਭਰਨੀ ਹੈ, ਫਿਰ ਤੁਸੀਂ ਇਹ ਪਾਣੀ ਜਦੋਂ ਤੁਸੀਂ ਪੀਓਗੇ ਨਾ, ਪੀਂਦੇ ਸਾਰ ਹੀ ਤੁਹਾਨੂੰ ਨਾ ਇਦਾਂ ਲੱਗੂ ਜਿਵੇਂ ਤੁਹਾਡੇ ਅੰਦਰ ਨਾ ਕਿਸੇ ਨੇ ਐਨਰਜੀ ਦਿੱਤੀ ਹੁੰਦੀ ਹੈ। ਇੱਕ ਐਨਰਜੀ ਡਰਿੰਕ ਹੁੰਦੀ ਹੈ ਨਾ, ਇਹ ਉਸੇ ਤਰੀਕੇ ਨਾਲ ਤੁਹਾਡੀ ਬਾਡੀ ਦੇ ਵਿੱਚ ਕੰਮ ਕਰੂ। ਇਹਨੂੰ ਤੁਸੀਂ ਲਗਾਤਾਰ ਪੀਣਾ, ਛੱਡਣਾ ਨਹੀਂ। ਘੱਟੋ ਘੱਟ ਤੁਸੀਂ ਨਾ ਇੱਕ ਮਹੀਨਾ ਪੀ ਕੇ ਦੇਖਿਓ। ਜਿੱਦਣ ਤੁਸੀਂ ਸ਼ੁਰੂ ਕਰੋਗੇ ਉਦਣ ਆਪਣਾ ਵਜਨ ਤੇ ਆਪਣੀ ਬਾਡੀ ਆਪਣਾ ਟੈਸਟ ਕਰਵਾ ਕੇ ਦੇਖ ਲਿਓ, ਤੇ ਜਿੱਦਣ ਇੱਕ ਮਹੀਨਾ ਬਾਅਦ ਤੁਸੀਂ ਸਾਰੇ ਚੀਜ਼ ਨੂੰ ਕਰਵਾ ਕੇ ਦੇਖ ਲਿਓ, ਰਿਜ਼ਲਟ ਤੁਹਾਡੇ ਸਾਹਮਣੇ ਹੋਵੇਗਾ। ਤੇ ਦੂਸਰੀ ਚੀਜ਼ ਹੈ ਇੱਕ ਨਾ ਖੀਰੇ, ਹੁਣ ਦੇਖੋ ਬਹੁਤ ਤੁਹਾਨੂੰ ਆਮ ਮਿਲ ਜਾਂਦੇ ਨੇ ਮਾਰਕੀਟ ਦੇ ਵਿੱਚੋਂ। ਖੀਰਾ ਨਾ ਸਵੇਰੇ ਕੱਟ ਕੇ ਅੱਧਾ ਖੀਰਾ, ਜਿਹੜੇ ਵੀ ਭੈਣ ਭਰਾ ਨੂੰ ਲੱਗਦਾ ਵੀ ਉਹਦੀ ਬਾਡੀ ਦੇ ਵਿੱਚ ਨਾ ਬਹੁਤ ਕੋਈ ਗੜਬੜ ਹੋ ਰਹੀ ਹੈ ਹਨਾ, ਵੀ ਕਿਸੇ ਵੀ ਚੀਜ਼ ਦਾ ਕੋਈ ਪਤਾ ਨਹੀਂ ਲੱਗ ਰਿਹਾ, ਕੋਈ ਦਵਾਈਆਂ ਨਹੀਂ ਕੰਮ ਕਰ ਰਹੀਆਂ, ਬਹੁਤ ਜ਼ਿਆਦਾ ਅਸੀਂ ਦਵਾਈਆਂ ਖਾ ਖਾ ਕੇ ਅੱਕ ਚੁੱਕੇ ਹਾਂ, ਤਾਂ ਤੁਸੀਂ ਅੱਧਾ ਖੀਰਾ ਕੱਟਣਾ ਤੇ ਅੱਧੇ ਖੀਰੇ ਨੂੰ ਕੱਟ ਕੇ ਤੁਸੀਂ ਨੇ ਇਹ ਜਿਹੜਾ ਪਾਣੀ ਹੈ ਇਹਨੂੰ ਪੀ ਲਓ। ਇਹ ਤੋਂ ਦਸ ਕੁ ਮਿੰਟ ਬਾਅਦ ਤੁਸੀਂ ਉਹ ਖੀਰੇ ਨੂੰ ਖਾ ਲਓ। ਜਿਹੜੀ ਤੁਸੀਂ ਸਵੇਰੇ ਖਾਲੀ ਪੇਟ ਚਾਹ ਸਿੱਟਦੇ ਆ ਨਾ ਆਪਾਂ, ਉਹ ਤੁਹਾਡੇ ਲੀਵਰ ਜਿਹੜੇ ਅੱਜ ਕੱਲ੍ਹ ਨੜਿੰਨਵੇਂ ਪਰਸੈਂਟ ਲੀਵਰ ਫੈਟੀ ਹੋਏ ਪਏ ਨੇ, ਨਹੀਂ ਡੈਮੇਜ ਹੋਏ ਪਏ ਨੇ, ਆਉਣ ਵਾਲੇ ਪੰਜ ਦਸ ਸਾਲਾਂ ਦੇ ਵਿੱਚ ਹੋਰ ਵੀ ਤੁਹਾਨੂੰ ਇਸ ਦੇ ਭਿਆਨਕ ਰੂਪ ਮਿਲਣਗੇ। ਤਾਂ ਸੰਭਲ ਜੋ, ਹੱਥ ਬੰਨ੍ਹ ਕੇ ਬੇਨਤੀ, ਦੇਖੋ ਘਰ ਦੇ ਵਿੱਚ ਹੀ ਨੇ, ਕੋਈ ਬਾਹਰੋਂ ਤੋਂ ਤੁਸੀਂ ਕੋਈ ਐਡਾ ਮਹਿੰਗੀ ਚੀਜ਼ ਨਹੀਂ ਹੈਗੀ, ਬਿਲਕੁਲ ਆਸਾਨੀ ਦੇ ਨਾਲ ਤੁਸੀਂ ਇਸ ਪਾਣੀ ਨੂੰ ਇੱਕ ਵਾਹਿਗੁਰੂ ਦੇ ਸਿਮਰਨ ਨਾਲ ਚਾਰਜ ਕਰਕੇ ਨਾ ਆਪਣੀਆਂ ਵੱਡੀ ਤੋਂ ਵੱਡੀ ਬਿਮਾਰੀ ਠੀਕ ਕਰ ਸਕਦੇ ਹੋ। ਇੱਕ ਛੋਟਾ ਜਿਹਾ ਤੁਹਾਨੂੰ ਇੱਕ ਹੋਰ ਤਰੀਕਾ ਦੱਸਦੀ ਹਾਂ, ਜਿਹੜਾ ਕਿ ਆਪਣੇ ਗੁਰੂ ਘਰਾਂ ਦੇ ਵਿੱਚ ਕੁੰਭ ਦਾ ਜਲ ਰੱਖਿਆ ਹੁੰਦਾ ਨਾ, ਤੁਹਾਨੂੰ ਉਹ ਮਿਲਦਾ ਤਾਂ ਠੀਕ ਹੈ, ਨਹੀਂ ਇੱਕ ਨਾ ਛੋਟਾ ਜਿਹਾ ਘੜਾ ਜਾਂ ਕੋਈ ਛੋਟਾ ਜਿਹਾ ਬਰਤਨ ਲੈ ਲਓ, ਉਸ ਨੂੰ ਗੁਰੂ ਘਰ ਰੱਖਿਓ। ਗੁਰੂ ਘਰ ਰੱਖ ਕੇ ਘੱਟੋ ਘੱਟ ਤੁਸੀਂ ਉਹਨੂੰ ਗਿਆਰਾਂ ਦਿਨ ਉੱਥੇ ਰਹਿਣ ਦੇਣਾ। ਗਿਆਰ੍ਹਵੇਂ ਦਿਨ ਤੁਸੀਂ ਉਹਦੇ ਵਿੱਚੋਂ ਥੋੜਾ ਜਲ ਕੱਢ ਲਿਆਇਆ ਕਰੋ ਤੇ ਹੋਰ ਪਾਇਆ ਕਰੋ। ਇਸ ਤਰੀਕੇ ਨਾਲ ਤੁਸੀਂ ਨਾ ਜਿਹੜਾ ਵੀ ਤੁਹਾਡੇ ਘਰ ਦੇ ਵਿੱਚ ਭਿਆਨਕ ਤੋਂ ਭਿਆਨਕ ਬਿਮਾਰੀ ਨਾਲ ਪੀੜਤ ਪਿਆ ਹੈ ਨਾ, ਜਿੰਨਾ ਵੀ ਤੁਹਾਨੂੰ ਲੱਗਦਾ ਵੀ ਹਾਂ ਇਹ ਨਹੀਂ ਠੀਕ ਹੋ ਰਿਹਾ, ਤਾਂ ਤੁਸੀਂ ਉਸ ਨੂੰ ਦਵਾਈ ਦਵਾਈ ਦੇ ਰੂਪ ਦੇ ਵਿੱਚ ਉਹ ਅੱਧਾ ਗਲਾਸ, ਇੱਕ ਗਲਾਸ ਸਾਰਾ ਦਿਨ ਉਹਨੂੰ ਪਿਲਾਉਂਦੇ ਰਹੋ, ਤਾਂ ਤੁਸੀਂ ਦੇਖਿਓ ਹੈਰਾਨ ਰਹਿ ਜਾਓਗੇ ਤੁਸੀਂ ਇਸ ਚੀਜ਼ ਦੇ ਨਤੀਜੇ ਨੂੰ ਦੇਖ ਕੇ। ਇਹ ਛੋਟੀਆਂ ਨਹੀਂ, ਬਹੁਤ ਵੱਡੀਆਂ ਗੱਲਾਂ ਨੇ ਜਿਹੜੀਆਂ ਤੋਂ ਆਪਾਂ ਅੱਜ ਕੱਲ੍ਹ ਟੁੱਟਦੇ ਜਾ ਰਹੇ ਹਾਂ। ਆਪਾਂ ਹਰ ਇੱਕ ਚੀਜ਼ ਦੇ ਵਿੱਚ ਨਾ ਪਹਿਲਾਂ ਨਾ ਉਹਦੇ ਵਿੱਚ ਨੁਕਸ ਕੱਢਣਾ, ਉਹਨੂੰ ਵਰਤਣਾ ਨਹੀਂ। ਦੇਖੋ ਤੁਸੀਂ ਡਾਕਟਰਾਂ ਕੋਲੋਂ ਦਵਾਈਆਂ ਲੈ ਕੇ ਆਉਂਦੇ ਹੋ, ਪਹਿਲਾਂ ਤਾਂ ਪੰਜ ਸੌ ਰੁਪਇਆ ਫੀਸ ਦਿੰਦੇ ਹੋ ਹਨਾ, ਫਿਰ ਉਸ ਤੋਂ ਬਾਅਦ ਪੰਜ ਛੇ ਹਜ਼ਾਰ ਦੀ ਦਵਾਈ ਦਿੰਦੇ ਹੋ, ਤੁਹਾਨੂੰ ਉਹਦੇ ਨਾਲ ਫਰਕ ਪੈ ਜੇ ਪੈ ਜੇ, ਨਹੀਂ ਦਸ ਪੰਦਰਾਂ ਦਿਨਾਂ ਬਾਅਦ ਫੇਰ ਡਾਕਟਰ ਕੋਲੇ ਜਾਂਦੇ ਹੋ, ਕਹਿੰਦੇ ਨੇ ਨਹੀਂ ਚਲੋ ਦਵਾਈ ਬਦਲ ਕੇ ਦੇਖਦੇ ਹਾਂ, ਨਹੀਂ ਠੀਕ ਹੋਇਆ ਹੋਰ ਦੇ ਦਿੰਦੇ ਹਾਂ। ਘੱਟੋ ਘੱਟ ਇੱਕ ਮਹੀਨੇ ਦੇ ਵਿੱਚ ਤੁਹਾਡਾ ਪੱਚੀ ਤੀਹ ਹਜ਼ਾਰ ਦਾ ਬਿੱਲ ਬਣ ਜਾਂਦਾ। ਜੇ ਮੇਰੀ ਦੋ ਚਾਰ ਮਿੰਟ ਗੱਲ ਸੁਣ ਕੇ ਤੁਸੀਂ ਇਹ ਕੰਮ ਕਰਕੇ ਅਬ ਤੁਹਾਨੂੰ ਉਹ ਚੀਜ਼ਾਂ ਤੋਂ ਛੁਟਕਾਰਾ ਪੈ ਰਿਹਾ ਹੈ। ਦੇਖੋ ਤੁਸੀਂ ਠੀਕ ਹੈ ਵੀ ਕੱਲ ਮੈਨੂੰ ਇੱਕ ਭਰਾ ਨੇ ਲਾਈਵ 'ਚ ਮੈਨੂੰ ਕਹਿੰਦਾ ਡਾਲਰਾਂ ਦੇ ਮਾਰੇ ਕਹਿੰਦਾ ਗੱਪ ਮਾਰੀ ਜਾਂਦੇ ਨੇ ਬਹੁਤ ਹਨਾ, ਵੀ ਦੇਖੋ ਡਾਲਰ ਤੁਸੀਂ ਮੈਨੂੰ ਆਪਣੀ ਜੇਬ 'ਚੋਂ ਤਾਂ ਦੇ ਨਹੀਂ ਰਹੇ ਹੈਗੇ। ਇਹ ਠੀਕ ਹੈ ਵੀ ਤੁਸੀਂ ਦੇਖਦੇ ਹੋ ਤਾਂ ਹੀ ਮੈਨੂੰ ਮਿਲ ਰਹੇ ਨੇ, ਪਰ ਇਹ ਵੀ ਦੇਖਿਆ ਕਰੋ ਵੀ ਇੱਕ ਦੋ ਮਿੰਟ ਲਾ ਲਓ ਤੁਸੀਂ, ਵੱਧੋ ਵੱਧ ਦੋ ਤਿੰਨ ਮਿੰਟ ਵੀਡੀਓ ਦੇਖਦੇ ਹੋ, ਨਹੀਂ ਤਾਂ ਕੱਟ ਦਿਓ ਹਨਾ। ਤਿੰਨ ਮਿੰਟ ਦੀ ਵੀਡੀਓ ਦੇਖਦੇ ਹੋ ਤੁਸੀਂ, ਉਹਦੇ ਵਿੱਚ ਤੁਹਾਡਾ ਕਿੰਨਾ ਕੁ ਨੈਟ ਹੋ ਜਾਊਗਾ, ਇੱਕ ਪੱਚੀ ਪੈਸੇ ਦਾ ਨੈਟ ਵੀ ਤੁਹਾਡਾ ਨਹੀਂ ਖਤਮ ਹੁੰਦਾ ਉਹਦੇ ਵਿੱਚ ਹਨਾ। ਵੀ ਉਹ ਚੀਜ਼ ਦੇ ਨਾਲ ਅਗਰ ਤੁਹਾਨੂੰ ਲੱਖਾਂ ਦਾ ਫਾਇਦਾ ਮਿਲਦਾ ਤੁਹਾਡੀ ਫੈਮਿਲੀ ਨੂੰ, ਤੁਹਾਡੇ ਪਰਿਵਾਰ ਨੂੰ, ਤੇ ਆਪਾਂ ਨੂੰ ਸਾਰੇ ਭੈਣ ਭਰਾਵਾਂ ਨੂੰ ਕੁਝ ਚੰਗਾ ਸਿੱਖਣ ਨੂੰ ਮਿਲਦਾ, ਕੁਝ ਚੰਗੀ ਚੀਜ਼ ਮਿਲਦੀ ਹੈ, ਕਿਉਂਕਿ ਚੰਗੀ ਚੀਜ਼ ਕਹਿੰਦੇ ਚੰਗਾ ਗੁਣ ਕਿਤੋਂ ਵੀ ਮਿਲਦਾ ਨਾ, ਉਹਨੂੰ ਗ੍ਰਹਿਣ ਕਰ ਲੈਣਾ ਚਾਹੀਦਾ।
ਅਗਰ ਮੈਂ ਅੱਜ ਇਸ ਜਗ੍ਹਾ ਤੇ ਬੈਠੀ ਹਾਂ, ਅਗਰ ਮੈਂ ਤੁਹਾਡੇ ਕਹਿਣ ਦੇ ਮੁਤਾਬਿਕ ਡਾਲਰ ਕਮਾ ਰਹੀ ਹਾਂ ਨਾ, ਤਾਂ ਉਹ ਆਪਦੀ ਵਾਹਿਗੁਰੂ ਜੀ ਤੇ ਵਿਸ਼ਵਾਸ, ਪੜ੍ਹਾਈ ਤੇ ਬਜ਼ੁਰਗਾਂ ਤੇ ਵੱਡਿਆਂ ਤੋਂ, ਸਿਆਣਿਆਂ ਤੋਂ ਕੀਤੀ ਹੋਈ ਨੌਲੇਜ ਇਕੱਠੀ ਹੋਈ ਹੈ। ਦੇਖੋ, ਇਹ ਨਹੀਂ ਹੁੰਦਾ ਵੀ ਸੋਚਦੇ ਹੁੰਦੇ ਵੀ ਹਾਂ ਵੀ ਸਿਰ ਤੇ ਚੁੰਨੀ ਲੈ ਕੇ ਬਸ ਊਈਂ ਬੋਲੀ ਜਾਂਦੀ ਹੈ ਨਾ। ਆਪਾਂ ਨਹੀਂ ਜਾਣਦੇ ਵੀ ਕੋਈ ਕਿਹਦੇ ਕੋਲੇ ਕਿੰਨੀ ਕੁ ਪਾਵਰ ਹੈ, ਕਿਹਦੇ ਕੋਲੇ ਕਿੰਨੀ ਕੁ ਨੌਲੇਜ ਹੈ, ਕਿਹਦੇ ਕੋਲੇ ਵਾਹਿਗੁਰੂ ਜੀ ਦੀ ਕਿੰਨੀ ਕੁ ਬਖਸ਼ਿਸ਼ ਹੈ। ਕਈ ਵਾਰੀ ਤਾਂ ਦੇਖੋ, ਇੱਕ ਵਾਰ ਜਾਂਦੇ ਆਪਾਂ ਉਸੇ ਡਾਕਟਰ ਕੋਲੇ, ਇੱਕ ਵਾਰ 'ਚ ਫਰਕ ਪੈ ਜਾਂਦਾ। ਕਈ ਵਾਰੀ ਵਿਚਾਰਾ ਕੋਈ ਸਾਲ ਸਾਲ, ਦੋ ਦੋ ਸਾਲ ਦਵਾਈ ਖਾ ਲੈਂਦਾ, ਉਹਨੂੰ ਵੀ ਫਰਕ ਨਹੀਂ ਪੈਂਦਾ ਹੈਗਾ, ਕਿਉਂਕਿ ਜਦੋਂ ਵੀ ਕਹਿੰਦੇ ਹੁੰਦੇ ਕਿਸੇ ਚੀਜ਼ ਨੂੰ ਖਤਮ ਹੋਣਾ ਤਾਂ ਇੱਕ ਚੁਟਕੀ ਤੋਂ ਵੀ ਹੋ ਸਕਦਾ ਹੈ। ਤਾਂ ਵਿਸ਼ਵਾਸ ਸਭ ਤੋਂ ਮੇਨ ਗੱਲ ਹੈ, ਵਿਸ਼ਵਾਸ, ਭਰੋਸਾ ਤੇ ਸਰਧਾ। ਅਗਰ ਤੁਸੀਂ ਕੁਝ ਵੀ ਨਾ ਕਰੋ, ਸਿਰਫ ਵਾਹਿਗੁਰੂ ਵਾਹਿਗੁਰੂ ਸਿਮਰਨ ਕਰੀ ਚਲੋ, ਸਤਨਾਮ ਸ੍ਰੀ ਵਾਹਿਗੁਰੂ ਕਰੀ ਚਲੋ, ਮੂਲ ਮੰਤਰ ਕਰੀ ਚਲੋ ਨਾ, ਤੁਰਦੇ ਫਿਰਦੇ ਤੁਸੀਂ ਬਸ ਵਾਹਿਗੁਰੂ ਅੱਗੇ ਅਰਦਾਸਾਂ ਬੇਨਤੀਆਂ, ਬਸ ਵਾਹਿਗੁਰੂ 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 ਕੰਮ ਕਾਰ ਕਰਦੇ, ਤਾਂ ਉਹਦੇ ਨਾਲ ਵੀ ਤੁਹਾਡੀ ਜੋ ਵੀ ਬੋਲੋਗੇ ਨਾ, ਉਹੀ ਚੀਜ਼ ਪੂਰੀ ਹੋਣਾ ਹੈ, ਕਿਉਂਕਿ ਰਿੱਧੀਆਂ ਸਿੱਧੀਆਂ ਤਾਂ ਮਗਰ ਫਿਰਦੀਆਂ ਨੇ ਜਿਹੜੇ ਸਿਮਰਨ ਕਰਦੇ ਨੇ। ਤੇ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜਿਹੜੇ ਜਿਹੜੇ ਭੈਣ ਭਰਾਵਾਂ ਨੇ ਹਜੇ ਤੱਕ ਨਹੀਂ ਕੀਤਾ। ਤਾਂ ਇਹ ਚੀਜ਼ ਨੂੰ ਤੁਸੀਂ ਅੱਜ ਹੀ ਸ਼ੁਰੂ ਕਰੋ, ਤਾਂ ਦੇਖਿਓ ਤੁਹਾਡੀਆਂ ਬਿਮਾਰੀਆਂ ਕਿਵੇਂ ਠੀਕ ਹੁੰਦੀਆਂ ਨੇ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ।